ਲੇਟ ਹੋ ਜਾਓਗੇ ਤੇ ਕੋਈ ਗੱਲ ਨਹੀਂ, ਨਹੀਂ ਤੁਹਾਨੂੰ ਤੇ ਕੋਈ ਗੱਲ ਨਹੀਂ। ਹਾਂ, ਹੁਣ ਬੋਲੋ ਹਾਲੇਲੂਇਆ। ਅੱਛਾ, ਪਹਿਲਾ ਯੂਹੰਨਾ 4 ਬਾਬ ਉਹਦੀ 17 ਆਇਤ ਨੂੰ ਮਿਹਰਬਾਨੀ ਕਰਕੇ ਪੜ੍ਹ ਦਿਓ।
ਪ੍ਰੇਮ ਸਾਡੇ ਵਿੱਚ ਇਸਤੋਂ ਸੰਪੂਰਨ ਹੋਇਆ।
ਫਿਰ ਦੁਬਾਰਾ।
ਪ੍ਰੇਮ ਸਾਡੇ ਵਿੱਚ ਇਸਤੋਂ ਸੰਪੂਰਨ ਹੋਇਆ।
ਪ੍ਰੇਮ, ਪ੍ਰੇਮ
ਸਾਡੇ ਵਿੱਚ
ਸਾਡੇ ਵਿੱਚ ਇਸ ਤੋਂ ਸੰਪੂਰਨ ਹੋਇਆ।
ਇਸਤੋਂ ਸੰਪੂਰਨ
ਇਹ ਜਿਹੜਾ ਪ੍ਰੇਮ, ਇਹ ਜਿਹੜਾ ਪਿਆਰ ਆ ਨਾ, ਸਾਡੇ ਤੋਂ ਕਦੋਂ ਸੰਪੂਰਨ ਹੋਇਆ? ਜਦੋਂ ਸਾਡੇ ਵਿੱਚ ਯਿਸੂ ਮਸੀਹ ਆਇਆ, ਜਦੋਂ ਸਾਡੇ ਵਿੱਚ ਯਿਸੂ ਆ ਗਿਆ, ਜਦੋਂ ਸਾਡੇ ਵਿੱਚ ਯਿਸੂ ਆਕਾਸ਼ ਨੂੰ ਛੱਡ ਕੇ ਇਸ ਧਰਤੀ ਤੇ ਆ ਗਿਆ ਤੇ ਉਸ ਦਿਨ ਤੋਂ ਪ੍ਰੇਮ ਆ ਗਿਆ, ਉਸ ਦਿਨ ਤੋਂ ਸਾਡੇ ਵਿੱਚ ਪਿਆਰ ਆ ਗਿਆ, ਕਿਉਂਕਿ ਪ੍ਰਭੂ ਯਿਸੂ ਮਸੀਹ ਪਿਆਰ ਆ ਤੇ ਪਿਆਰ ਲੈ ਕੇ ਆ ਗਿਆ ਹੈ। ਯਿਸੂ ਦੇ ਪ੍ਰੇਮ ਲਈ ਇੱਕ ਵਾਰੀ ਜ਼ੋਰ ਦੇ ਨਾਲ ਤਾੜੀਆਂ ਵਜਾ ਕੇ ਪ੍ਰਭੂ ਦਾ ਧੰਨਵਾਦ ਕਰੀਏ। Hallelujah, hallelujah, hallelujah. ਦੂਸਰਾ ਮਕਸਦ ਪ੍ਰਭੂ ਜੀ ਦਾ ਕੀ ਸੀ?
ਕਿ ਨਿਆਂ ਦੇ ਦਿਨ
ਨਿਆਂ ਦੇ ਦਿਨ
ਸਾਨੂੰ ਦਲੇਰੀ ਹੋਵੇ।
ਸਾਨੂੰ ਕੀ ਹੋਵੇ? ਦਲੇਰੀ। ਜਦੋਂ ਪ੍ਰਭੂ ਆਏ, ਜਦੋਂ ਅਸੀਂ ਪ੍ਰਭੂ ਦੇ ਸਾਹਮਣੇ ਖਲੋਈਏ ਤੇ ਅਸੀਂ ਪੂਰੀ ਦਲੇਰੀ ਦੇ ਨਾਲ ਖਲੋਈਏ, ਪੂਰੇ ਵਿਸ਼ਵਾਸ ਨਾਲ ਖਲੋਈਏ ਕਿ ਮੈਨੂੰ ਇਹ ਵਿਸ਼ਵਾਸ ਆ ਕਿ ਮੇਰੇ ਵਿੱਚ ਕੋਈ ਕਮੀ ਨਹੀਂ ਆ, ਮੇਰੇ ਵਿੱਚ ਕੋਈ ਘਾਟ ਨਹੀਂ ਆ, ਕਿਉਂਕਿ ਮੈਂ ਪ੍ਰਭੂ ਦੇ ਵਿੱਚ ਰਿਹਾ ਤੇ ਪ੍ਰਭੂ ਮੇਰੇ ਵਿੱਚ ਰਿਹਾ, ਤੇ ਜਦੋਂ ਪ੍ਰਭੂ ਮੇਰੇ ਵਿੱਚ ਰਿਹਾ ਤੇ ਮੇਰੇ ਵਿੱਚ ਕੋਈ ਬੁਰਾਈ ਨਹੀਂ ਰਹੀ, ਕੋਈ ਕਿਸੇ ਤਰ੍ਹਾਂ ਦਾ ਦੁੱਖ ਨਹੀਂ ਰਿਹਾ, ਕਿਸੇ ਤਰ੍ਹਾਂ ਦਾ ਕਲੇਸ਼ ਨਹੀਂ ਰਿਹਾ, ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਹੀਂ ਰਹੀ, ਕਿਉਂਕਿ ਮੇਰਾ ਪ੍ਰਭੂ ਮੇਰੇ ਵਿੱਚ ਰਿਹਾ। ਹੁਣ ਮੈਂ ਪ੍ਰਭੂ ਦੇ ਵਿੱਚ ਆਂ ਤੇ ਮੈਨੂੰ ਹੁਣ ਪ੍ਰਭੂ ਦੇ ਕੋਲ ਜਾਣ ਦੇ ਵਿੱਚ ਕੋਈ ਝਿਕ ਝਿਕਾਕ ਨਹੀਂ ਆ। ਮੈਂ ਹੁਣ ਪ੍ਰਭੂ ਦੇ ਸਾਹਮਣੇ ਖਲੋ ਸਕਦਾ, ਪ੍ਰਭੂ ਦੇ ਨਾਲ ਗੱਲ ਕਰ ਸਕਦੀ ਆਂ, ਕਿਉਂਕਿ ਮੈਂ ਪ੍ਰਭੂ ਦੇ ਵਿੱਚ ਕੀ ਹਾਂ? ਪੂਰਾ ਹਾਂ। ਬੋਲੋ ਹਾਲੇਲੂਇਆ। ਅੱਜ ਵੀ ਅਸੀਂ ਪ੍ਰਭੂ ਦੀ ਮੇਜ਼ ਦੇ ਅੱਗੇ ਖਲੋਣਾ, ਖਲੋਣ ਦੇ ਲਾਇਕ ਬਣ ਜਾਣਾ, ਪ੍ਰਭੂ ਦੇ ਸਾਹਮਣੇ ਉਹਦੀ ਮੇਜ਼ ਦੇ ਉੱਤੋਂ ਖਾਣ ਦੇ ਲਈ ਲਾਇਕ ਹੋਣਾ। ਤੁਹਾਨੂੰ ਪਤਾ, ਕਲਾਮ ਦੇ ਵਿੱਚ ਲਿਖਿਆ ਕਿ ਤੁਸੀਂ ਪ੍ਰਭੂ ਦੀ ਮੇਜ਼ ਤੋਂ ਤੇ ਦੁਸ਼ਟ ਦੀ ਮੇਜ਼ ਤੋਂ ਇਕੱਠੇ ਨਹੀਂ ਖਾ ਸਕਦੇ, ਦੋਨੇ ਨਹੀਂ ਖਾ ਸਕਦੇ। ਉਹ ਖਾ ਸਕਦੇ ਨੇ ਜਿਹੜੇ ਪ੍ਰਭੂ ਦੇ ਚੁਣੇ ਹੋਏ ਲੋਕ ਨੇ, ਜਿਨ੍ਹਾਂ ਨੇ ਆਪਣੇ ਆਪ ਨੂੰ ਪ੍ਰਭੂ ਦੇ ਹਵਾਲੇ ਕਰ ਦਿੱਤਾ, ਜਿਨ੍ਹਾਂ ਨੇ ਤੋਬਾ ਕਰਕੇ ਬਪਤਿਸਮਾ ਲਿਆ ਤੇ ਪਵਿੱਤਰ ਆਤਮਾ ਵੀ ਪਾਇਆ। ਤੇ ਜਿਹੜੇ ਰਾਤ ਦਿਨ ਰਸੂਲਾਂ ਦੀ ਸਿੱਖਿਆ ਲੈਂਦੇ ਨੇ, ਉਹ ਪ੍ਰਭੂ ਦੇ ਲਹੂ ਬਦਨ ਦੇ ਵਿੱਚ ਸ਼ਾਮਲ ਹੁੰਦੇ ਨੇ ਤੇ ਉਹ ਇਹ ਕਹਿੰਦੇ ਨੇ ਕਿ ਮੈਂ ਆਪਣੇ ਪ੍ਰਭੂ ਦੇ ਸਾਹਮਣੇ ਖਲੋ ਸਕਦਾ ਹਾਂ। ਬੋਲੋ ਹਾਲੇਲੂਇਆ, ਹਾਲੇਲੂਇਆ। ਹੈ ਨਾ? ਚੋਰ ਨੂੰ, ਚੋਰ ਕਦੇ ਵੀ ਅੱਖਾਂ 'ਚ ਅੱਖਾਂ ਪਾ ਕੇ ਖਲੋਂਦਾ ਨਹੀਂ। ਕਿ ਖਲੋਂਦਾ? ਬੋਲੋ ਹਾਲੇਲੂਇਆ। ਨਹੀਂ ਖਲੋ ਸਕਦਾ। ਅੱਛਾ, ਹੁਣ ਅੱਗੇ ਕੀ ਲਿਖਿਆ?
ਕਿਉਂਕਿ ਜਿਵੇਂ ਉਹ ਹੈ, ਤਿਵੇਂ ਅਸੀਂ ਵੀ ਇਸ ਸੰਸਾਰ ਵਿੱਚ ਹਾਂ।
ਜਿਵੇਂ ਉਹ ਹੈ, ਅਸੀਂ ਵੀ ਇਸ ਸੰਸਾਰ ਦੇ ਵਿੱਚ ਹਾਂ।
ਪ੍ਰੇਮ ਇਸ ਵਿੱਚ ਤੜਕਾ ਨਹੀਂ।
ਪ੍ਰੇਮ ਪ੍ਰੇਮ ਦੇ ਵਿੱਚ ਕੋਈ ਤੜਕਾ ਨਹੀਂ, ਕੋਈ ਮਿਲਾਵਟ ਨਹੀਂ ਹੁੰਦੀ।
ਵਿੱਚ ਤੜਕਾ ਨਹੀਂ। ਸਗੋਂ ਪੂਰਾ ਪ੍ਰੇਮ
ਸਗੋਂ ਪੂਰਾ ਪ੍ਰੇਮ ਤੜਕੇ ਨੂੰ ਹਟਾ ਦਿੰਦਾ।
ਤੜਕੇ ਨੂੰ ਹਟਾ ਦਿੰਦਾ ਹੈ।
ਬੋਲੋ ਹਾਲੇਲੂਇਆ। ਸ਼ੜਿਆਨ ਨੂੰ ਖਤਮ ਕਰ ਦਿੰਦਾ, ਬੁਰਾਈ ਨੂੰ, ਪਾਪ ਨੂੰ, ਤਰ੍ਹਾਂ ਤਰ੍ਹਾਂ ਦੀਆਂ ਭੈੜੀਆਂ ਭੈੜੀਆਂ ਸੋਚਾਂ ਨੂੰ, ਗੱਲਾਂ ਨੂੰ, ਲਾਲਚ ਨੂੰ, ਸਭ ਕੁਝ ਕੀ ਕਰ ਦਿੰਦਾ? ਵਿੱਚੋਂ ਖਤਮ ਕਰ ਦਿੰਦਾ ਹੈ। ਇਹ ਜਿਹੜਾ ਪ੍ਰੇਮ ਆ ਨਾ, ਇਹ ਕੋਈ ਤੜਕਾ ਨਹੀਂ ਲੱਗਦਾ। ਇਹ ਪ੍ਰੇਮ ਅੰਦਰੋਂ ਹੁੰਦਾ। ਜਿਹਦੇ ਅੰਦਰ ਪ੍ਰਭੂ ਹੁੰਦਾ, ਉਹਦੇ ਅੰਦਰ ਪ੍ਰੇਮ ਹੁੰਦਾ ਤੇ ਉਹ ਪ੍ਰੇਮ ਝੂਠਾ ਹੁੰਦਾ ਨਹੀਂ, ਉਹ ਸੱਚਾ ਪ੍ਰੇਮ ਹੁੰਦਾ। ਬੋਲੋ ਹਾਲੇਲੂਇਆ। ਸਮਝੇ ਕਿ ਨਹੀਂ ਸਮਝੇ? ਇੱਕ ਵਚਨ ਪੜ੍ਹ ਕੇ ਬੰਦ ਕਰ ਦਈਏ ਆਪਾਂ, ਹੈਂ? ਕਿਉਂ?
ਕਿਉਂ ਜੋ ਤੜਕੇ ਵਿੱਚ ਸਜ਼ਾ ਹੈ।
ਤੜਕੇ ਦੇ ਵਿੱਚ ਸਜ਼ਾ। ਬੋਲੋ ਹਾਲੇਲੂਇਆ। ਤੜਕੇ ਦੇ ਵਿੱਚ, ਮਿਲਾਵਟ ਦੇ ਵਿੱਚ ਕੀ ਆ? ਸਜ਼ਾ। ਤੁਸੀਂ ਮਿਲਾਵਟ ਕਰ ਰਹੇ ਹੋ ਨਾ, ਚਾਹੇ ਵਚਨ ਦੀ ਮਿਲਾਵਟ ਆ, ਚਾਹੇ ਤੁਸੀਂ ਕਿਸੇ ਕੰਮ ਦੇ ਵਿੱਚ ਮਿਲਾਵਟ ਕਰ ਰਹੇ ਹੋ, ਜਾਂ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਤੁਹਾਡੇ ਵਿੱਚ ਮਿਲਾਵਟ ਆ ਨਾ, ਜੇ ਤੁਸੀਂ ਪ੍ਰਭੂ ਦੇ ਵਿੱਚ ਨਹੀਂ ਸਹੀ ਤਰ੍ਹਾਂ ਚੱਲ ਰਹੇ, ਹਨਾ, ਵਿਖਾਵੇ ਦੇ ਧਰਮੀ ਹੋ, ਵਿਖਾਵੇ ਦੀ ਬੰਦਗੀ ਕਰਦੇ ਹੋ, ਵਿਖਾਵੇ ਲਈ ਸਭ ਕੁਝ ਕਰਦੇ ਹੋ, ਮੈਂ ਆਊਂ ਤੇ ਮੈਂ ਜਿਉਂ ਕਰਤਾ, ਮੈਂ ਇਹ ਕਰਤਾ, ਮੈਂ ਉਹ ਕਰਤਾ, ਉਹ ਕੀ ਆ? ਮਿਲਾਵਟ ਆ। ਤੇ ਉਹਨੂੰ ਕੀ ਮਿਲਦੀ ਆ? ਸਜ਼ਾ ਮਿਲਦੀ।
ਅਤੇ ਉਹ ਜੋ ਧੜਕਦਾ ਹੈ,
ਉਹ ਜੋ ਧੜਕਦਾ ਹੈ,
ਸੋ ਪ੍ਰੇਮ ਵਿੱਚ ਸੰਪੂਰਨ ਨਹੀਂ ਹੋਇਆ ਹੈ।
ਹਾਂ, ਜਿਹੜਾ ਲਵਸੂ ਲਵਸੂ ਕਰਦਾ, ਉਹ ਅਜੇ ਪ੍ਰਭੂ ਦੇ ਵਿੱਚ ਸੰਪੂਰਨ ਹੋਇਆ ਨਹੀਂ ਹੈ। ਪ੍ਰਭੂ ਦੇ ਵਿੱਚ ਸੰਪੂਰਨ ਬਣਨਾ ਤੇ ਪ੍ਰਭੂ ਸੰਪੂਰਨ ਬਣਾਉਣ ਵਾਸਤੇ ਆਕਾਸ਼ ਨੂੰ ਛੱਡ ਕੇ ਇਸ ਸੰਸਾਰ ਦੇ ਵਿੱਚ ਆਏ। ਪਹਿਲਾ, ਦੂਸਰਾ ਕੁਰਿੰਥੀਆਂ 5 ਦੀ 18 ਪੜ੍ਹ ਕੇ ਤੇ ਆਪਾਂ ਬੰਦ ਕਰ ਦੇਵਾਂਗੇ। ਉਹਦਾ ਯਸਾਯਾਹ ਦੀ 7 ਦੀ 14 ਵੀ ਆ, ਮੀਕਾ 5 ਦੀ 2 ਵੀ। ਵਚਨ ਬੜੇ ਨੇ, ਪਰ ਮੈਂ ਇੰਨੇ ਵਚਨ ਨਹੀਂ, ਇੱਕ ਵਚਨ ਆਪਾਂ ਇੱਕ ਵਚਨ ਨੂੰ ਆਪਾਂ ਲਵਾਂਗੇ। ਹਾਂ।
ਜੇ ਕੋਈ ਮਸੀਹ ਵਿੱਚ ਹੈ।
ਉਹ 17 ਵਾ। ਆਪਾਂ 18 ਨੂੰ ਪੜ੍ਹਨਾ।
ਪਰ ਸਾਰੀਆਂ ਗੱਲਾਂ ਪਰਮੇਸ਼ਰ ਤੋਂ ਹਨ।
ਇਹ ਸਾਰੀਆਂ ਹੀ ਗੱਲਾਂ ਜਿੰਨੀਆਂ ਵੀ ਅਸੀਂ ਇਸ ਟਾਈਮ ਸਿੱਖ ਰਹੇ ਹਾਂ, ਜੋ ਕੁਝ ਦੇਖ ਰਹੇ ਹਾਂ, ਜੋ ਕੁਝ ਸੰਸਾਰ ਤੇ ਬਣਿਆ ਹੋਇਆ ਦੇਖ ਰਹੇ ਹਾਂ, ਜੋ ਕੁਝ ਵੀ ਅਸੀਂ ਦੇਖ ਰਹੇ ਹਾਂ, ਇਹ ਕਿਹਦੇ ਵੱਲੋਂ ਹੈ? ਪਰਮੇਸ਼ਵਰ ਦੇ ਵੱਲੋਂ। ਜੇ ਸਾਡਾ ਯਿਸੂ ਮਸੀਹ ਆਇਆ ਤੇ ਪਰਮੇਸ਼ਵਰ ਵੱਲੋਂ ਆਇਆ। ਜੇ ਉਹਦਾ ਨਾਮ ਆਇਆ ਵੀ ਉਹਦਾ ਨਾਮ ਯਿਸੂ ਰੱਖੀਂ, ਤੇ ਕਿੱਥੋਂ ਆਇਆ? ਪਰਮੇਸ਼ਵਰ ਦੇ ਵੱਲੋਂ ਆਇਆ। ਪਰ ਮੈਂ ਤੁਹਾਨੂੰ ਇੱਕ ਬੇਨਤੀ ਕਰਾਂਗਾ ਕਿ ਜਿਹੜਾ ਸੈਂਟਾ ਹੈ ਨਾ, ਸੈਂਟੇ ਦੀ ਕੋਈ ਪੂਜਾ ਨਹੀਂ ਕਰਨੀ, ਸੈਂਟੇ ਦੀ ਕੋਈ ਫੋਟੋ ਵਗੈਰਾ ਨਹੀਂ ਲਾਉਣੀ। ਮੈਨੂੰ ਬੜਾ ਦੁੱਖ ਹੁੰਦਾ ਜਦੋਂ ਮੇਰੇ ਪ੍ਰਭੂ ਦਾ ਨਾਮ ਜਿਹੜਾ ਬੜੀ ਕੋਹਾਂ ਦੂਰ ਚਲਾ ਗਿਆ। ਯਾਰ, ਸੈਂਟਾ ਨਾ ਹੋ ਗਿਆ, ਹੈਂ? ਯਿਸੂ ਮਸੀਹ ਦਾ ਨਾਮ ਹੀ ਉਹਨੇ ਪਿੱਛੇ ਲੁਕਾਤਾ। ਨਾ ਆਪਣੇ ਬੱਚਿਆਂ ਨੂੰ ਸੈਂਟਾ ਬੁਲਾਉਣਾ। ਮੈਂ ਪਾਸਟਰਾਂ ਨੂੰ ਵੀ ਬੇਨਤੀ ਕਰਦਾ ਕਿ ਆਪਣੇ ਚਰਚ ਦੇ ਵਿੱਚ ਕੋਈ ਸੈਂਟੇ ਦੀ ਫੋਟੋ ਫਾਟੋ ਨਾ ਲਾਇਆ ਕਰੋ। ਮੇਰਾ ਪ੍ਰਭੂ ਬਹੁਤ ਪਿੱਛੇ ਪਿੱਛੇ ਉਹਨੂੰ ਹੈ। ਦੂਸਰੇ ਲੋਕ ਯਿਸੂ ਦੇ ਜਨਮ ਦਿਨ ਨੂੰ ਜਾਣਦੇ ਨਹੀਂ, ਉਹ ਸੈਂਟੇ ਦਾ ਜਨਮ ਦਿਨ ਮਨਾਈ ਜਾਂਦੇ ਨੇ। ਉਹ ਕਹਿੰਦੇ ਸੈਂਟਾ ਗਿਫਟ ਲੈ ਕੇ ਆਏਗਾ, ਤੇ ਯਿਸੂ ਮਸੀਹ ਕਹਿੰਦਾ ਮੈਂ ਤੁਹਾਡੇ ਵਿੱਚ ਆ ਰਿਹਾ ਤੇ ਫਲ ਮੇਰੇ ਕੋਲ ਆ। ਪ੍ਰਕਾਸ਼ ਦੀ ਪੋਥੀ 'ਚ ਕਹਿੰਦੇ ਨੇ, ਵੇਖੋ ਮੈਂ ਛੇਤੀ ਆ ਰਿਹਾ ਹਾਂ ਤੇ ਫਲ ਮੇਰੇ ਕੋਲ ਆ। ਫਲ ਤੇ ਯਿਸੂ ਦੇ ਕੋਲ ਆ, ਬਰਕਤ ਯਿਸੂ ਦੇ ਕੋਲ ਆ, ਆਸ਼ੀਸ਼ ਯਿਸੂ ਦੇ ਕੋਲ ਆ। ਸਾਡਾ ਯਿਸੂ ਮਸੀਹ ਸਵਰਗ ਤੋਂ ਆਇਆ ਤੇ ਸਵਰਗ ਤੋਂ ਆ ਕੇ ਉਹਨੇ ਸਾਡੇ ਗਮ ਚੁੱਕ ਲਏ, ਸਾਡੇ ਪਾਪ ਮਿਟਾ ਦਿੱਤੇ, ਸਾਡੀਆਂ ਬਿਮਾਰੀਆਂ ਉਹਨੇ ਖਤਮ ਕੀਤੀਆਂ, ਸਾਨੂੰ ਉਹਨੇ ਮੁਕਤੀ ਦਾ ਮਾਲਕ ਬਣਾਇਆ, ਉਹਨੇ ਨਿਜਾਤ ਦੇ ਦਿੱਤੀ, ਉਹਨੇ ਸ਼ਾਂਤੀ ਦੇ ਦਿੱਤੀ। ਇਹ ਜਿਹੜੀ ਚੰਗਿਆਈ ਮਿਲਦੀ ਆ, ਇਹ ਪਾਸਟਰ ਵੱਲੋਂ ਨਹੀਂ ਮਿਲਦੀ, ਕਿਸੇ ਸੈਂਟੇ ਵੱਲੋਂ ਨਹੀਂ ਮਿਲਦੀ। ਇਹ ਜਿਹੜੀ ਚੰਗਿਆਈ ਹੁਣ ਵੀ ਤੁਸੀਂ ਚਮਤਕਾਰ ਦੇਖ ਰਹੇ ਸੀ, ਇਹ ਕੌਣ ਕਰ ਰਿਹਾ ਸੀ? ਯਿਸੂ ਮਸੀਹ ਕਰ ਰਿਹਾ ਸੀ। ਕੋਈ ਸੈਂਟਾ ਸੁੰਟਾ ਨਹੀਂ ਹੈਗਾ।
ਮੈਂ ਦਿਲ ਤੋਂ ਦੁਖੀ ਹੋ ਕੇ ਕਹਿ ਰਿਹਾ, ਮੈਨੂੰ ਬਹੁਤ ਦੁੱਖ ਲੱਗਦਾ। ਮੈਂ ਜਦੋਂ ਅੱਜ ਟੀਵੀ ਅੱਜ ਵੀ ਮੈਂ ਦੇਖ ਰਿਹਾ ਸੀ, ਬਹੁਤ ਸਾਰੇ ਸੈਂਟਾ ਦੀ ਸੈਂਟਾ, ਸੈਂਟਾ, ਸੈਂਟਾ ਕਹਿੰਦੇ ਉਹ ਤੋੜਤਾ। ਮੈਂ ਕਿਹਾ ਚੰਗਾ ਹੋਇਆ ਤੋੜਤਾ, ਸੈਂਟਾ ਤੋੜਿਆ, ਹਨਾ? ਸਾਡੇ ਯਿਸੂ ਮਸੀਹ ਨੂੰ ਤੇ ਕੋਈ ਛੂ ਵੀ ਨਹੀਂ ਸਕਦਾ। ਸੈਂਟੇ ਨੂੰ ਤੋੜ ਸਕਦੇ, ਪਰ ਯਿਸੂ ਨੂੰ ਕੋਈ ਤੋੜ ਸਕਦਾ? ਬੋਲੋ ਹਾਲੇਲੂਇਆ। ਅਸਾਂ ਸਮਝੇ ਕਿ ਨਹੀਂ ਸਮਝੇ? ਸਾਡਾ ਰਿਸ਼ਤਾ ਕਿਹਦੇ ਨਾਲ ਆ? ਪ੍ਰਭੂ ਯਿਸੂ ਦੇ ਨਾਲ। ਤੇ ਯਿਸੂ ਸਾਨੂੰ ਕੀ ਕਰਨ ਆਇਆ? ਇੱਕ ਕਰਨ ਵਾਸਤੇ ਆਇਆ ਕਿ ਤੁਸੀਂ ਕੀ ਹੋ ਜਾਓ, ਤੁਹਾਡਾ ਮਨ ਕੀ ਹੋ ਜਾਏ? ਇੱਕ। ਤੇ ਇਹ ਸਭ ਕੁਝ ਪਰਮੇਸ਼ਵਰ ਦੇ ਵੱਲੋਂ ਆ। ਕਿਹਦੇ ਵੱਲੋਂ ਆ? ਪਰਮੇਸ਼ਵਰ ਦੇ ਵੱਲੋਂ ਆ। ਮੇਰੀਓ ਪਿਆਰਿਓ, ਪਿਆਰਿਓ ਭੈਣੋ ਤੇ ਮੇਰੇ ਭਰਾਵੋ, ਇਹ ਸਭ ਕੁਝ ਪ੍ਰਭੂ ਵੱਲੋਂ ਆ। ਤੇ ਪ੍ਰਭੂ ਨੇ ਸਾਨੂੰ ਪਿਆਰ ਕਰਨਾ ਸਿਖਾਇਆ। ਤੇ ਪ੍ਰਭੂ ਜੀ ਕਹਿੰਦੇ ਨੇ ਕਿ ਮੇਰਾ ਮਕਸਦ ਇਹ ਆ ਕਿ ਤੁਸੀਂ ਸਾਰੇ ਇੱਕ ਹੋ ਜਾਓ, ਇੱਕ ਮਨ ਹੋ ਜਾਓ, ਤੇ ਇੱਕ ਮਨ ਹੋ ਕੇ ਜਿਵੇਂ ਮੈਂ ਆਪਣੇ ਪਿਤਾ ਦੇ ਵਿੱਚ ਆ ਤੇ ਤੁਸੀਂ ਵੀ ਪਿਤਾ ਦੇ ਵਿੱਚ ਹੋ ਜਾਓ। ਤੁਸੀਂ ਕਿਹਦੇ ਵਿੱਚ ਹੋ ਜਾਓ? ਪਿਤਾ ਦੇ ਵਿੱਚ। ਤੇ ਜਦੋਂ ਤੁਸੀਂ ਪਿਤਾ ਦੇ ਵਿੱਚ ਰਹੋਗੇ ਨਾ, ਤੇ ਪਿਤਾ ਤੁਹਾਡੇ ਵਿੱਚ ਰਹੇਗਾ, ਤੇ ਤੁਹਾਨੂੰ ਕਿਸੇ ਦੀ ਲੋੜ ਪਵੇਗੀ ਨਹੀਂ, ਕਿਉਂਕਿ ਪ੍ਰਭੂ ਤੁਹਾਡੇ ਮੰਗਣ ਤੋਂ ਪਹਿਲਾਂ ਹੀ ਜਾਣਦਾ ਤੇ ਤੁਹਾਡੀਆਂ ਜ਼ਰੂਰਤਾਂ ਕੀ ਕਰੇਗਾ? ਉਹ ਪੂਰੀਆਂ ਕਰੇਗਾ। ਪ੍ਰਭੂ ਤੁਹਾਨੂੰ ਇਹਨਾਂ ਵਚਨਾਂ ਦੇ ਲਈ ਪ੍ਰਭੂ ਬਹੁਤ ਜ਼ਿਆਦਾ ਬਰਕਤ ਦੇਵੇ। ਆਪਣੇ ਪ੍ਰਭੂ ਦਾ ਧੰਨਵਾਦ।